ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰੀ ਫਿਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਫਿਰ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਉਹੀ ਟਰੈਕਟਰ ਜਿਹੜਾ ਕਿ ਆਪਣੇ ਕੋਲੇ ਬਟਾਲੇ ਏਰੀਏ ਤੋਂ ਆਇਆ ਵਾ। ਲਓ ਬਾਬੇ, ਜਿਹੜੀ ਆਪਾਂ ਆਹ ਸ਼ਾਫਟ ਤੁਹਾਨੂੰ ਮੈਂ ਕਿਹਾ ਹੈਗਾ ਕਬਾੜ ਤੋਂ ਲੈ ਕੇ ਪਾਈ ਸੀਗੀ, ਉਹ ਨਵੇਂ ਟਰੈਕਟਰ ਦੀ ਕਢਾ ਕੇ ਆਪਾਂ ਪਾਈ ਹੈ। ਸੋ ਆਪਣੇ ਛਤਰੀ ਵਗੈਰਾ ਫਿਟਿੰਗ ਹੋ ਗਈ ਤੇ ਮਡਗਾਰਡ ਵੀ ਆਪਾਂ ਫਿਟਿੰਗ ਕਰ ਲਈ। ਆਹ ਦੇਖੋ, ਇਹਦੇ ਵਿੱਚ ਜਿਹੜੇ ਫੋਲਟ ਸੀ, ਆਹ ਦੇਖੋ 6 ਹੈ ਇਹਦੇ, 1, 2, 3, 4, 5, 6, ਠੀਕ ਹੈ। ਤੇ ਇਹਦੇ ਵਿੱਚ ਇੱਕ ਜਗ੍ਹਾ ਤੇ 2, ਕਿਉਂਕਿ ਇਹ ਕਲੱਚ ਜ਼ਿਆਦਾਤਰ ਮਜ਼ਬੂਤ ਮੰਨਿਆ ਜਾਂਦਾ, ਕਿਉਂਕਿ ਜਿਵੇਂ ਕਈ ਵਾਰੀ ਆਪਣੇ ਭਰਾ ਟਰੈਕਟਰ ਦੇ RPM ਵਧਾ ਲੈਂਦੇ ਆ, ਜਿਵੇਂ 35 3500, 4 400, 4 4000 ਜਿਹੜਾ RPM। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਵਾਰੀ ਫਿਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਫਿਰ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਉਹੀ ਟਰੈਕਟਰ ਜਿਹੜਾ ਕਿ ਆਪਣੇ ਕੋਲੇ ਬਟਾਲੇ ਏਰੀਏ ਤੋਂ ਆਇਆ ਵਾ। ਇਸ ਟਰੈਕਟਰ ਦੇ ਵਿੱਚ ਜਿਹੜਾ ਤੁਹਾਨੂੰ ਪਤਾ ਹੀ ਆਪਾਂ 3 ਸਪੀਡ ਕੀਤਾ, ਪਿਛਲੇ ਹਿੱਸੇ ਦਾ ਕੰਮ ਕੀਤਾ, ਗੇਅਰ ਦੀ ਫੁੱਲ ਜੌਬ ਕੀਤੀ ਹੈ। ਬਾਕੀ ਇਹਦੇ ਟਾਇਰਾਂ ਦੀ ਸਪੀਡ ਜਿਹੜੀ ਵਧਾ ਘਟਾਈ ਹੈ ਆਪਾਂ 16 ਦੇ ਟਾਇਰਾਂ ਦੇ ਮੁਤਾਬਕ ਹੈ ਨਾ, ਤੇ ਕਲੱਚ ਦਾ ਫੁੱਲ ਜੌਬ ਕੀਤੀ ਹੈ, ਠੀਕ ਹੈ। ਤੇ ਆਓ ਅੱਜ ਫਿਰ 3 ਨੰਬਰ ਪਾਰਟ ਦੇ ਵਿੱਚ ਇਹਦੀ ਕਲੱਚ ਦੀ ਸੈਟਿੰਗ ਤੋਂ ਗੱਲ ਕਰਦੇ ਹਾਂ, ਕਿਉਂਕਿ ਕੱਲ ਜਿਹੜੀ ਵੀਡੀਓ ਸਮਾਪਤ ਕੀਤੀ ਵੀ ਸੀ ਆਪਾਂ ਉਹ ਕਲੱਚ ਤੇ ਨਿਬੇੜੀ ਸੀ ਨਾ, ਤੇ ਕਲੱਚ ਤੋਂ ਹੀ ਸਟਾਰਟ ਕਰਦੇ ਹਾਂ, ਠੀਕ ਹੈ। ਤੇ ਆਓ ਬਾਕੀ ਵੀਡੀਓ ਨਾਲ ਜੁੜ ਰਹੋ ਤੇ ਤੁਹਾਨੂੰ ਸਾਰੀ ਸੈਟਿੰਗ ਦਿਖਾਈ ਜਾਊਗੀ, ਕਿਵੇਂ ਆਪਾਂ ਸੈਟਿੰਗ ਕਰਦੇ ਹਾਂ, ਕਿੰਨੀ ਸਾਨੂੰ ਕੰਪਨੀ ਰਿਕਮੈਂਡਡ ਕਰਦੇ, ਕਿੰਨੀ ਫਿੰਗਰਾਂ ਦਾ ਗੈਪ ਰੱਖਦੇ ਹਾਂ, ਠੀਕ ਹੈ। ਤੇ ਜੁੜੇ ਰਹੋ ਵੀਡੀਓ ਦੇ ਨਾਲ ਤੇ ਬਾਕੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖ ਕੇ ਜਰੂਰ ਜਾਇਓ। ਆਓ ਕਰਦੇ ਹਾਂ ਕੰਮ ਸਟਾਰਟ। ਆਪਾਂ ਕੈਪਸੂਲ ਕਰ ਰਹੇ ਹਾਂ ਫਿੱਟ ਇਹਦੇ। ਜਿਹੜੇ ਇਹ ਕੈਪਸੂਲ ਹੁੰਦੇ ਆ ਨਾ, ਇਹਨਾਂ ਦਾ ਗੇਅਰ ਦੇ ਵਿੱਚ ਬਹੁਤ ਵੱਡਾ ਰੋਲ ਹੁੰਦਾ। ਹੁਣ ਤੁਸੀਂ ਪੁੱਛੋਗੇ ਇਹ ਕਾਹਦੇ ਲਈ ਯੂਜ਼ ਹੁੰਦੇ ਆ। ਹੁਣ ਮੰਨ ਲਓ ਜਦੋਂ ਤੁਸੀਂ ਪਹਿਲਾ ਗੇਅਰ ਪਾ ਲਿਆ, ਇਹ ਆਪਣਾ ਦੂਜਾ ਗੇਅਰ ਨਹੀਂ ਪੈਣ ਦਿੰਦੇ, ਤੀਜਾ ਚੌਥਾ ਤਾਂ ਚਲੋ ਪਊਗਾ, ਦੂਜਾ ਗੇਅਰ ਨਹੀਂ ਪੈਣ ਦਿੰਦੇ। ਕਹਿਣ ਦਾ ਮਤਲਬ ਇਹ ਲੌਕ ਦਾ ਕੰਮ ਕਰਦੇ ਯਾਰ, ਜੇ ਨਾ ਹੋਣ ਤਾਂ ਤੁਹਾਡੀਆਂ ਗਰਾਰੀਆਂ ਟੁੱਟੀਆਂ ਸਮਝੋ। ਇਹ ਕੰਮ ਕਰਦੇ ਕੈਪਸੂਲ ਜਿਹੜੇ ਹੁੰਦੇ ਆ ਤੁਹਾਡੇ ਗੇਅਰ ਦੇ ਵਿੱਚ, ਠੀਕ ਹੈ। ਤੇ ਬਾਕੀ ਕਰੀ ਜਾਂਦੇ ਫਿਟਿੰਗ ਆਪਾਂ ਇਹਨਾਂ ਨੂੰ। ਲੰਬਾ ਕੈਪਸੂਲ ਇੱਥੇ ਪੈਣਾ ਤੇ ਛੋਟਾ ਆਪਣਾ ਆਹ ਸੁਰਾਖ ਦੇ ਵਿੱਚ ਪੈਣਾ। ਇਸ ਤੋਂ ਬਾਅਦ ਆਪਣੇ ਜਿਹੜੇ ਫਾਰਗਾਂ ਦਾ ਜਿਹੜੇ ਮਾਲ ਮੂਲ ਭਰਿਆ ਗਿਆ ਇਹਨਾਂ ਤੇ, ਆ ਜਿਹੜੇ ਫਾਰਗ ਨਹੀਂਗੇ ਇਹਨਾਂ ਦੇ ਵੀ ਮਾਲ ਭਰਾਇਆ ਆਪਾਂ, ਕਿਉਂਕਿ ਆ ਸੁਰਾਖ ਵਗੈਰਾ ਜਿਹੜੇ ਆ ਖੁੱਲੇ ਹੋ ਗਏ ਸੀਗੇ, ਜਿਸ ਕਾਰਨ ਕਰਕੇ ਜਿਹੜਾ ਪਲਿਆਂ ਵਗੈਰਾ ਬਾਹਲੀਆਂ ਸੀ ਗੇਅਰ ਦੇ ਵਿੱਚ। ਤੇ ਇਹ ਵੀ ਆਪਣਾ ਓਕੇ ਦੀ ਰਿਪੋਰਟ ਹੋ ਗਈ। ਤੇ ਲੱਗਿਆ ਰੋਡ ਫਿੱਟ ਕਰਨ ਆਪਾਂ ਇਹਦੇ। ਲੈ ਬੁਸ਼ ਚੱਕ।
ਬਾਕੀ ਜਿਹੜਾ ਬੁਸ਼ ਹੈਗਾ, ਇਹਦਾ ਵੀ ਗੇਅਰ ਦੇ ਵਿੱਚ ਕੰਮ ਆ। ਇਹ ਆਪਣਾ ਦੂਜੇ ਗੇਅਰ ਨੂੰ ਜਿਹੜਾ ਥੱਲੇ ਪਹਿਲੇ ਗੇਅਰ ਦੀ ਗਰਾਰੀ ਹੁੰਦੀ, ਉਹਦੇ ਨਾਲ ਟੱਚ ਕਰਨਾ ਨਹੀਂ ਦਿੰਦਾ ਇਹ ਬੁਸ਼, ਠੀਕ ਹੈ। ਜੇ ਨਾ ਹੋਵੇ ਤਾਂ ਗਰਾਰੀ ਤੁਹਾਡੀ ਟੱਚ ਕਰੂਗੀ, ਜਦੋਂ ਤੁਹਾਡਾ ਦੂਜਾ ਗੇਅਰ ਪਾਇਓ ਆਵਾਜ਼ ਕਰੂਗਾ, ਕਹਿਣ ਦਾ ਮਤਲਬ ਟਰੈਕਟਰ ਤੁਹਾਡਾ ਦੂਜੇ ਗੇਅਰ, ਠੀਕ ਹੈ, ਜੇ ਇਹ ਬੁਸ਼ ਨਾ ਹੋਇਆ ਤਾਂ, ਠੀਕ ਹੈ। ਇਹ ਪੈਣਾ ਆਪਣੇ ਸੈਂਟਰ ਵਾਲੇ ਲੀਵਰ ਦੇ ਵਿੱਚ। ਲੈ ਜੀ। ਤੇ ਚਲੋ ਕਰਦੇ ਫਿਟਿੰਗ, ਬਾਕੀ ਜੁੜੇ ਰਹੋ। ਤੇ ਚਲੋ ਆਪਣੇ ਲੀਵਰ ਟਾਈਟ ਹੋ ਗਏ, ਠੀਕ ਹੈ। ਲੱਗੇ ਆਂ ਜੀ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਲੀਵਰ ਲੌਕ ਕਰਨ। ਤੇ ਕਿਉਂਕਿ ਅਸੀਂ ਜਿੱਦਾਂ ਕੰਪਨੀ ਦੇ ਵਿੱਚ ਲੌਕ ਹੁੰਦੇ ਇਹਨਾਂ ਲੀਵਰਾਂ ਨੂੰ, ਤੇ ਉਸੇ ਤਰ੍ਹਾਂ ਹੀ ਅਸੀਂ ਲਾਉਂਦੇ ਇਹਨਾਂ ਨੂੰ ਵੀ, ਕਿਉਂਕਿ ਇਹ ਲਾਉਣੇ ਬਹੁਤ ਜ਼ਰੂਰੀ ਹੁੰਦੇ ਆ। ਕਈ ਵਾਰੀ ਤੁਹਾਡਾ ਬੋਲਟ ਖੁੱਲ੍ਹ ਕੇ ਗੇਅਰ ਦੇ ਵਿੱਚ ਨਹੀਂ ਡਿੱਗਦਾ, ਤੇ ਸੇਫਟੀ ਲੌਕ ਹੁੰਦੇ ਆ ਇਹ। ਇਹ ਆਪਣੇ ਨਵੇਂ ਟਰੈਕਟਰ ਦੇ ਵਿੱਚ ਵੀ ਲੱਗੇ ਮਿਲਣਗੇ ਤੁਹਾਨੂੰ, ਠੀਕ ਹੈ। ਲਓ ਜੀ, ਇਹ ਆਉਂਦਾ ਨੀ ਨਜ਼ਾਰਾ ਸੱਜਣੋ ਕੰਮ ਕਰਾਉਣ ਦਾ। ਐਂ ਕਰਕੇ ਹੀ ਜਿਹੜਾ ਸਾਡੇ ਕੋਲੇ ਕੰਮ ਤੁਹਾਨੂੰ ਦੇਖਣ ਨੂੰ ਮਿਲਦਾ ਗਾ, ਕਿਉਂਕਿ ਸਾਨੂੰ ਅਸਲ ਦੇ ਵਿੱਚ ਇਹੋ ਜਿਹੇ ਕੰਮ ਕਰਨ ਦਾ, ਇਦਾਂ ਕੰਮ ਕਰਨ ਦਾ ਸ਼ੌਂਕ ਆ ਮਿੱਤਰੋ, ਤੇ ਸ਼ੌਂਕ ਦੇ ਨਾਲ ਹੀ ਆਪਾਂ ਕੰਮ ਕਰਨ ਦੀ ਕੋਸ਼ਿਸ਼ ਕਰਦੇ ਆ, ਜਿੱਥੋਂ ਤੱਕ ਕਿ ਆਪਣਾ ਪਰਮਾਤਮਾ ਨੇ ਜਿਹੜਾ ਆਪਾਂ ਨੂੰ ਗੁਣ ਬਖਸ਼ਿਆ, ਠੀਕ ਹੈ। ਤੇ ਇਦਾਂ ਹੀ ਕਰਦੇ ਰਵਾਂਗੇ। ਤੇ ਗਾਂਹ ਦੇਖੋ, ਲਓ ਜੀ। ਐ ਨਹੀਂ ਵੀ ਆਪਾਂ ਵੀਡੀਓ ਦਿਖਾਉਣ ਦੇ ਮਾਰੇ ਇਸ ਟਰੈਕਟਰ ਦੇ ਵਿੱਚ ਲੌਕ ਲਾਤੇ ਤੇ ਦੂਜੇ ਟਰੈਕਟਰਾਂ ਦੇ ਵਿੱਚ ਨਹੀਂ ਲੱਗੇ ਹੋਣਗੇ। ਜਿੰਨੇ ਵੀ ਟਰੈਕਟਰ ਸਾਡੇ Repair ਕੀਤੇ ਨੇ, ਸਾਰਿਆਂ ਦੇ ਵਿੱਚ ਇਦਾਂ ਲੌਕ, ਇਦਾਂ ਹੀ ਫਿਟਿੰਗ ਕੀਤੀ ਹੋਈ ਆ। ਕੋਈ ਐ ਨਹੀਂ ਯਾਰ ਵੀ ਇਸ ਨੇ ਜ਼ਿਆਦਾ ਸਾਨੂੰ ਪੈਸੇ ਦੇਣੇ, ਇਸ ਬੰਦੇ ਨੇ, ਵੀ ਇਹਦਾ ਕੰਮ ਵਧੀਆ ਕਰਦੇ, ਦੂਸਰੇ ਬੰਦੇ ਨੇ ਸਾਨੂੰ ਪੈਸੇ ਘੱਟ ਦੇਣੇ, ਉਹਦਾ ਵਧੀਆ ਘੱਟ ਵਧੀਆ ਕਰੀਏ, ਹਨਾ। ਨਹੀਂ, ਸਾਡੇ ਲਈ ਸੇਮ ਆ ਸਾਰੇ, ਪਰ ਕੰਮ ਆਪਾਂ ਹਰ ਇੱਕ ਦਾ ਦਿਲੋਂ ਕਰਨ ਦੀ ਕੋਸ਼ਿਸ਼ ਕਰਦੇ ਆ, ਠੀਕ ਹੈ। ਤੇ ਸਾਡੇ ਲਈ ਸੇਮ ਨੇ ਸਾਰੇ। ਲਓ ਜੀ।
ਇਹ ਸਪੈਸ਼ਲ ਤਾਰ ਹੁੰਦੀ ਹੈ ਲੌਕ ਵਾਲੀ ਮਿੱਤਰੋ, ਇਹ ਤੁਹਾਨੂੰ ਸੋਨਾਲੀਕਾ ਏਜੰਸੀ ਚੋਂ ਮਿਲਦੀ ਹੈ ਤੇ ਉਹੀ ਵਰਤਦੇ ਹਾਂ ਆਪਾਂ। ਕੋਈ ਇਦਾਂ ਨਹੀਂ ਵੀ ਸਰਗੇ ਦਾ ਜਾਲ ਬੰਨ੍ਹਣ ਵਾਲੀ ਤਾਰ ਹੋਵੇ, ਕਿਉਂਕਿ ਇਹ ਓਰੀਜਨਲ ਤਾਰ ਆ ਗਈ ਜਿਹੜੀ ਕਿ ਆ ਤੁਸੀਂ ਲੌਕ ਵਾਲੀ ਵਰਤੀ ਜਾਂਦੀ ਆਪਣੇ ਓਰੀਜਨਲ, ਠੀਕ ਹੈ। ਤੇ ਬਾਕੀ ਇਹਦੇ ਵਿੱਚ ਜਿਹੜੇ ਵੀ ਜੈਨ ਯੂਜ਼ ਕਰਦੇ ਆ, ਸਾਰੇ ਆਪਾਂ ਕੰਪਨੀ ਦੇ ਯੂਜ਼। ਹੁਣ ਦੇਸੀ ਜੈਨ ਮੇਰੇ ਕੋਲ ਪਏ ਨੇ, ਮੈਂ ਤੁਹਾਨੂੰ ਦਿਖਾਉਣਾ ਸਵਰਾਜ ਦੀ। ਆਹ ਦੇਖੋ, ਸਾਡੇ ਕੋਲ ਐ ਨਹੀਂ ਵੀ ਦੇਸੀ ਹੈ ਤੇ ਹੈ ਨਹੀਂਗੇ, ਆਹ ਵੀ ਦੇਸੀ ਜੈਨ ਵੀ ਸਾਡੇ ਕੋਲ ਹੈਗੇ ਨੇ। ਪਰ ਲੇਕਿਨ ਬਾਈ ਜੀ ਦਾ ਕਹਿਣਾ ਵੀ ਸਾਡੇ ਟਰੈਕਟਰ ਦੇ ਵਿੱਚ ਜਿਹੜਾ ਜੈਨ ਵਗੈਰਾ ਤੱਕ ਵੀ ਜਿਹੜੇ ਕੰਪਨੀ ਦੇ ਪੈਣੇ ਚਾਹੀਦੇ ਆ, ਤੇ ਇਸੇ ਕਾਰਨ ਕਰਕੇ ਆ ਤੁਸੀਂ ਦੇਖ ਲਓ ਕੰਪਨੀ ਦੀ ਪੈਕਿੰਗ ਬੰਦ ਵਾਲਾ ਜੈਨ ਆ, ਤੇ ਕੰਪਨੀ ਦੇ ਜੈਨ ਦੀ ਨਿਸ਼ਾਨੀ ਆ ਰਬੜ ਰਿੰਗ ਲੱਗਿਆ ਹੋਊਗਾ ਜੈਨ ਦੇ ਉੱਪਰ, ਠੀਕ ਹੈ। ਇਹ ਵੀ ਏਜੰਸੀ ਚੋਂ ਲੈ ਕੇ ਆ। ਹੁਣ ਦੇਸੀ ਜੈਨ ਇੱਥੇ ਹੈਗਾ ਗਾ 20-30 ਰੁਪਈਆਂ ਦਾ, ਠੀਕ ਹੈ। ਕੰਪਨੀ ਦਾ ਜੈਨ 150 ਰੁਪਏ ਤੋਂ ਘੱਟ ਨਹੀਂ ਇਹ ਜੈਨ, ਠੀਕ ਹੈ। ਇਸੇ ਕਾਰਨ ਕਰਕੇ ਬਾਕੀ ਚਲਮ ਦੇ ਜੈਨ ਆ ਤੁਸੀਂ ਦੇਖੋ, ਇਹ ਵੀ ਏਜੰਸੀ ਚੋਂ ਲੈ ਕੇ ਆਉਂਦੇ ਆਪਾਂ, ਠੀਕ ਹੈ। ਤੇ ਬਾਕੀ ਸੈਂਟਰ ਜੈਨ ਵੀ ਉੱਧਰ ਆਪਾਂ ਏਜੰਸੀ ਚੋਂ ਹੀ ਜਿਹੜਾ ਲੈ ਕੇ ਵਰਤਿਆ ਹੈਗਾ। ਆ ਕਰੋ ਚੈੱਕ, ਲਓ ਜੀ, ਆ ਦੇਖੋ ਜੈਨ ਦੀ ਫਿਟਿੰਗ ਦੇਖੋ, ਕਿਉਂਕਿ ਜਿਹੜਾ ਕੰਪਨੀ ਦਾ ਜੈਨ ਆ ਉਹ ਐ ਪ੍ਰੋਪਰ ਢੰਗ ਨਾਲ ਤੁਹਾਡੇ ਗੇਅਰ ਦੇ ਉੱਪਰ ਫਿਟਿੰਗ ਹੋਊਗਾ, ਠੀਕ ਹੈ। ਕਿਉਂ ਆਉਂਦਾ ਨਾ ਸੱਜਣੋ ਨਜ਼ਾਰਾ, ਇਦਾਂ ਆਉਂਦਾ ਕੰਮ ਕਰਨ ਦਾ ਸਵਾਦ, ਹਨਾ। ਕੋਈ ਐ ਨਹੀਂ ਵੀ ਕਿਸੇ ਨੂੰ ਆਪਾਂ ਲਾ ਕੇ ਗੱਲ ਕਰਦੇ ਹਨਾ, ਸਾਰਾ ਤੁਹਾਨੂੰ ਅਸਲੀਅਤ ਦਿਖਾਇਆ ਜਾਂਦਾ, ਫੁੱਲ ਸਫਾਈ ਦੇ ਨਾਲ ਕੰਮ ਹੋ ਰਿਹਾ ਤੁਹਾਡੇ ਟਰੈਕਟਰ ਦਾ, ਠੀਕ ਹੈ। ਤੇ ਚਲੋ ਬਾਕੀ ਜੁੜੇ ਰਹੇ ਵੀਡੀਓ ਦੇ ਨਾਲ ਤੇ ਕਰਦੇ ਹਾਂ ਇਸ ਤੋਂ ਬਾਅਦ ਆਪਾਂ ਗੋਲੀ ਸਪਰਿੰਗ ਦੀ ਫਿਟਿੰਗ। ਠੀਕ ਹੈ। ਸੋ ਲੱਗਿਆ ਹੁਣ ਆਪਾਂ ਇਹਦੇ ਸਪਰਿੰਗ ਫਿੱਟ ਕਰਨ। ਸਪਰਿੰਗ ਵੀ ਆਪਾਂ ਇਹਦੇ ਵਿੱਚ ਜੈਨੂਅਨ ਯੂਜ਼ ਕੀਤੇ ਆ, ਦੇਖੋ ਸਵਰਾਜ ਦੀ ਓਰੀਜਨਲ ਕਿੱਟ, ਤੇ ਫਿਟਿੰਗ ਦਾ ਕੁਝ ਨਜ਼ਾਰਾ ਇਦਾਂ ਦਾ ਹਨਾ। ਤੇ ਲੱਗਿਆ ਫਿੱਟ ਕਰਨ, ਬਾਕੀ ਜੁੜੇ ਰਹੇ ਵੀਡੀਓ ਦੇ ਨਾਲ, ਠੀਕ ਹੈ। ਇਹਦੇ ਵਿੱਚ ਸ਼ਾਫਟ ਦਾ ਤੁਹਾਨੂੰ ਦੱਸਿਆ ਆਪਾਂ ਪੁਰਾਣੀ ਲੈ ਕੇ ਯੂਜ਼ ਕੀਤੀ ਹੈ, ਤਾਂ ਜਿਹੜੀ ਕਪਲਿੰਗ ਆਪਾਂ ਇਹਦੇ ਵਿੱਚ ਇਹ ਆਪਾਂ ਨਵੀਂ ਕੰਪਨੀ ਦੀ ਯੂਜ਼ ਕੀਤੀ ਹੈ, ਜਿਹੜੀ ਕਿ ਹਾਈ ਲੋ ਵਾਲੀ ਹੁੰਦੀ ਹੈ ਹਨਾ। ਤੇ ਇਹਦੇ ਵਿੱਚ ਜਿਹੜੀਆਂ ਯੂਨਿਟ ਵਾਲੀਆਂ ਵਾਸ਼ਲਾਂ ਫਿੱਟ ਕੀਤੀਆਂ, ਉਹ ਵੀ ਸਵਰਾਜ ਦੀਆਂ ਜੈਨੂਅਨ ਫਿੱਟ ਕੀਤੀਆਂ ਆਪਾਂ, ਪੈਕਿੰਗ ਬੰਦ, ਠੀਕ ਹੈ। ਤੇ ਬਾਕੀ ਕਰੀ ਜਾਂਦੇ ਫਿਟਿੰਗ, ਜੁੜੇ ਰਹੇ ਵੀਡੀਓ ਦੇ ਨਾਲ ਤੇ ਕਰਦੇ ਆਂ ABC fit ਹੁਣ ਆਪਾਂ ਹਨਾ। ਇਹ ਆਹ ਹੋਜਿੰਗ ਆਪਾਂ ਹੁਣ ਐਕਸਟਰਾ ਲਾਇਆ ਤੇ ਆਹ ਪਹਿਲਾਂ ਸੀ ਆਪਣਾ, ਹੁਣ ਐਕਸਟਰਾ ਹੋਜਿੰਗ ਦੇ ਨਾਲ ਫਿਰ ਜਿਹੜਾ ਆਪਣਾ ਹਾਈ ਲੋ ਵਾਲਾ ਯੂਨਿਟ ਜਿਹੜਾ ਚੱਲੂਗਾ, ਠੀਕ ਹੈ। ਤੇ ਕਰਦੇ ਆਂ ਫਿਟਿੰਗ, ਜੁੜ ਰਹੇ ਵੀਡੀਓ ਦੇ ਨਾਲ। ਗੇਅਰ ਆਪਣਾ ਬਣ ਕੇ ਰੈਡੀ ਹੋ ਚੁੱਕਿਆ ਹੈਗਾ ਤੇ ਬਾਕੀ 3 ਸਪੀਡ ਵਾਲਾ ਜਿਹੜਾ ਸਿਸਟਮ ਆ ਸਾਰਾ ਆਪਣਾ ਫਿਟਿੰਗ ਕਰਤਾ, ਠੀਕ ਹੈ। ਤੇ ਲੱਗਿਆ ਹੁਣ ਆਪਾਂ ਇਸ ਦੇ ਵਿੱਚ ਕਲੱਚ ਦੀ ਜਿਹੜੀ ਸੈਟਿੰਗ ਕਰਨਾ ਨਾ, ਕਲੱਚ ਦੇ ਵਿੱਚ ਜਿਹੜਾ 12 ਸੁਰਾਖ ਆਪਾਂ ਯੂਜ਼ ਕਰ ਰਹੇ ਹਾਂ ਸੋਨਾਲੀਕਾ ਦਾ, ਤੇ ਜਿਹਦੀ ਕਿ ਲਿਸਟ ਹੈਗੀ ਹੈ 13,390 ਰੁਪਏ ਕਰੀਬ। ਤੇ ਕਰੋ ਚੈੱਕ, ਪ੍ਰੈਸ਼ਰ ਪਲੇਟ ਆਪਾਂ ਇਹਦੇ ਵਿੱਚ ਬਿਲਕੁਲ ਡੱਬਾ ਬੰਦ, 12 ਸੁਰਾਖੀ। ਹੁਣ ਉਸ ਪ੍ਰੈਸ਼ਰ ਪਲੇਟ ਦੇ ਵਿੱਚ ਤੇ ਇਹਦੇ ਵਿੱਚ ਫਰਕ ਤੁਹਾਨੂੰ ਦੱਸਦਾ ਮੈਂ, ਆਇਆ ਉਰੇ ਨੇੜੇ ਲਿਆ। ਆਪਣੀ ਆਹ ਵਾਲੀ ਪ੍ਰੈਸ਼ਰ ਪਲੇਟ ਆ ਜਿਹੜੀ ਇਹਦੇ ਵਿੱਚ ਪਹਿਲਾਂ ਨਿਕਲੀ ਸੀਗੀ, ਮੈਂ ਦਿਖਾਉਣਾ ਤੁਹਾਨੂੰ। ਆਹ ਕੱਟ ਅੱਡੀ ਪਰੇ ਸੱਟ, ਪਰੇ ਪਲੇਟ ਨੂੰ। ਆਹ ਦੇਖੋ, ਇਹਦੇ ਵਿੱਚ ਜਿਹੜੇ ਬੋਲਟ ਸੀ, ਆਹ ਦੇਖੋ 6 ਆ ਇਹਦੇ, 1, 2, 3, 4, 5, 6, ਠੀਕ ਹੈ। ਤੇ ਇਹਦੇ ਵਿੱਚ ਇੱਕ ਜਗ੍ਹਾ ਤੇ ਦੋ, ਕਿਉਂਕਿ ਇਹ ਕਲੱਚ ਜ਼ਿਆਦਾਤਰ ਮਜ਼ਬੂਤ ਮੰਨਿਆ ਜਾਂਦਾ, ਕਿਉਂਕਿ ਜਿਵੇਂ ਕਈ ਵਾਰੀ ਆਪਣੇ ਭਰਾ ਟਰੈਕਟਰ ਦੇ RPM ਵਧਾ ਲੈਂਦੇ ਆ, ਜਿਵੇਂ 35, 3500, 4-400, 4-4000 ਜਿਹੜਾ RPM ਕਰ ਲੈਂਦੇ ਸਵਰਾਜ ਦਾ, ਉਦੋਂ ਹੁੰਦਾ ਕਿ ਜਿਹੜੇ ਬੋਲਟ ਟੁੱਟ ਜਾਂਦੇ ਆ ਤੇ ਜਿੱਥੇ ਕਿ ਕਾਰਡ ਆਪਣੇ 12 ਸਰਾਖੇ ਜਿਹੜੇ ਕੱਢਦੇ ਆ ਹਨਾ। ਤੇ ਸੋ ਆਪਾਂ ਇਹਦੇ ਵਿੱਚ ਜਿਹੜਾ ਕਲੱਚ ਆ 12 ਸਰਾਖਾ ਯੂਜ਼ ਕਰ ਰਹੇ ਆ ਤੇ ਕਲੱਚ ਪਲੇਟ ਵੀ ਇਹਦੇ ਵਿੱਚ ਜੈਨੂਅਨ ਜਿਹੜੀ ਕਿ 45 4600 ਲਿਸਟ ਵਾਲੀ ਯੂਜ਼ ਕਰਾਂਗੇ, ਠੀਕ ਹੈ। ਇੱਕ ਇਹਦੇ ਵਿੱਚ 25 2600 ਵਾਲੀ ਆਉਂਦੀ ਸਵਰਾਜ 'ਚ ਹੀ, ਇੱਕ ਆਉਂਦੀ ਹੈ 45 4600 ਵਾਲੀ, ਤੇ ਉਹ ਯੂਜ਼ ਕਰਾਂਗੇ, ਠੀਕ ਹੈ, ਆਪਾਂ ਇਹਦੇ ਵਿੱਚ। ਬਾਕੀ ਕਲੱਚ ਪਲੇਟ ਤੇ ਵੀ ਤੁਹਾਨੂੰ ਨਿਗਾਹ ਮਰਾ ਦਿਆਂ। ਆਹ ਵਾਲੀ ਕਲੱਚ ਪਲੇਟ ਆ,
4200।
ਠੀਕ ਹੈ, ਲਿਸਟ ਆ ਦੇਖੋ 4200 ਦੇ ਕਰੀਬ ਆ। ਇਹਦੇ ਵਿੱਚ ਫਰਕ ਮੈਂ ਤੁਹਾਨੂੰ ਦੱਸਦਾ ਕੀ ਹੁੰਦਾਗਾ ਜਿਹੜੀ 2500 ਵਾਲੀ ਦੇ ਵਿੱਚ ਤੇ 4200 ਵਾਲੀ ਦੇ ਵਿੱਚ। ਇਹਦੇ ਵਿੱਚ ਜਿਹੜੇ ਜ਼ਿਆਦਾਤਰ ਆਪਣੇ ਕਾਪਰ ਦੇ ਜਿਹੜੀ ਮਾਤਰਾ ਪਾਈ ਹੁੰਦੀ ਹੈ ਇਸ ਕਲੱਚ ਪਲੇਟ ਦੇ ਵਿੱਚ, ਜਿਹੜੀ ਕਿ ਆਪਣੀ ਜਦੋਂ ਹੀਟ ਜਨਰੇਟ ਹੁੰਦੀ ਆ ਕਲੱਚ, ਜਦੋਂ ਆਪਾਂ ਫ੍ਰਿਕਸ਼ਨ ਜ਼ਿਆਦਾ ਹੁੰਦੀ ਹੈ ਕਲੱਚ ਦੇ ਵਿੱਚ, ਰਗੜ ਜ਼ਿਆਦਾ ਪੈਦਾ ਹੁੰਦੀ ਆ, ਤਾਂ ਇਹ ਜਿਹੜੀ ਕਾਪਰ ਹੁੰਦੀ ਆ ਇਹ ਆਪਣੇ ਵਿੱਚ ਅਬਜ਼ੌਰਬ ਕਰ ਲੈਂਦੀ ਆ ਉਸ ਹੀਟ ਨੂੰ। ਤਾਂ ਜੋ ਹੁੰਦਾ ਕੀ ਆ, ਤੁਸੀਂ ਦੇਖਿਆ ਹੋਣਾ ਆ ਫਲਾਈ ਵੀਲ ਆਹ ਜਗ੍ਹਾ ਤੋਂ ਫਟ ਜੇ ਜਾਂਦਾਗਾ ਇੱਥੋਂ, ਪਰ ਉਸ ਨੂੰ ਰੋਕਣ ਦੇ ਲਈ ਫਿਰ ਕੰਪਨੀ ਨੇ ਜਿਹੜਾ ਇਹਦੇ ਵਿੱਚ ਆ ਦੇਖੋ ਕਾਪਰ ਦੀ ਜਿਹੜੀ ਮਾਤਰਾ ਪਾਈ ਆ। ਬਾਕੀ ਤੁਹਾਨੂੰ ਪਤਾ ਕਾਪਰ ਜਿਹੜਾ ਹੈ ਇੱਕਦਮ ਜਿਹੜਾ ਗਰਮ ਨਹੀਂ ਹੁੰਦਾਗਾ ਤੇ ਕੂਲਿੰਗ ਦਾ ਵੀ ਕੰਮ ਕਰਦਾ ਹਨਾ, ਤੇ ਜਿਸ ਕਾਰਨ ਕਰਕੇ ਜਿਹੜਾ ਕੰਪਨੀ ਨੇ ਜਿਹੜੀ ਕਾਪਰ ਦੀ ਮਾਤਰਾ ਜਿਹੜੀ ਇਹਨਾਂ ਕਲੱਚ ਪਲੇਟਾਂ ਦੇ ਵਿੱਚ ਯੂਜ਼ ਕੀਤੀ ਹੈ, ਠੀਕ ਹੈ। ਫ੍ਰਿਕਸ਼ਨ ਤੇ ਜਿਹੜੀ ਹੀਟ ਜਨਰੇਟ ਹੁੰਦੀ ਹੈ ਸੋ ਉਸ ਨੂੰ ਅਬਜ਼ੌਰਬ ਕਰਦੀ ਆਪਣੇ ਵਿੱਚ ਹਨਾ। ਤੇ ਲੱਗਿਆ ਜੀ ਹੁਣ ਇਹਦੀ ਸੈਟਿੰਗ ਕਰਨ ਆਪਾਂ ਕਲੱਚ ਦੀ। ਬਾਕੀ ਸਵਰਾਜ ਦਾ ਜਿਹੜਾ ਗੇਅਰ ਬਾਕਸ ਨਾਲ ਲਾਤਾ ਸੀ ਤੇ ਜਿਹੜਾ ਕਲੱਚ ਦਾ ਗੈਪ ਰੱਖਿਆ ਉਹ 27 mm ਤੇ 35 mm ਦੇ ਕਰੀਬ ਰੱਖਿਆ ਆਪਾਂ, ਤੇ 8 mm ਦਾ ਜਿਹੜਾ ਗੈਪ ਆਪਸ ਵਿੱਚ ਰੱਖਿਆ ਗਿਆ, ਠੀਕ ਹੈ। ਤੇ ਬਾਕੀ ਓਕੇ ਦੀ ਰਿਪੋਰਟ ਹੋ ਗਿਆ ਤੇ 3 ਸਪੀਡ ਦੀ ਰਹਿ ਗਈ ਥੋੜੀ ਜੀ ਲੀਵਰ ਦੀ ਸੈਟਿੰਗ ਕਰਨ ਵਾਲੀ। ਬਾਕੀ ਆਪਣਾ ਕੰਮ ਲਗਭਗ ਇਹਦਾ ਓਕੇ ਦੀ ਰਿਪੋਰਟ ਹੋ ਚੁੱਕਿਆ ਗਾ। ਤੇ ਕੱਲ ਨੂੰ ਥੋੜਾ ਜਿਹਾ ਘਰੇ ਕੰਮ ਆਪਣਾ ਹਨਾ, ਇੱਕ ਦੂਜੀ ਵਰਕਸ਼ਾਪ ਦਾ ਜਿਹੜਾ ਲੈਂਟਰ ਪੈਣਾਗਾ, ਤੇ ਪਰਸੋਂ ਜਿਹੜਾ ਇਸ ਟਰੈਕਟਰ ਦਾ ਜਿਹੜਾ ਕੰਮ 12-1 ਵਜੇ ਨੂੰ ਆਪਾਂ ਡਨ ਕਰ ਦਿਆਂਗੇ। ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਇੱਧਰ ਕੁਰੂਕਸ਼ੇਤਰ ਵਾਲਾ ਟਰੈਕਟਰ ਹੈਗਾ, ਇਹਦਾ ਕੰਮ ਸਟਾਰਟ ਕਰ ਦਿਆਂਗੇ, ਠੀਕ ਹੈ ਜੀ। ਤੇ ਇਹ ਟਰੈਕਟਰ ਨਿਕਲ ਕੇ ਤੇ ਇੱਥੇ ਆਪਣੇ ਕੋਲ ਇੱਕ 735 ਤਿਆਰ ਹੋਣ ਵਾਸਤੇ ਆਇਆਗਾ, ਤੇ 100 ਖੁੱਲ ਜੂਗਾ, ਨਾਲ ਹੀ 855 ਖੁੱਲ ਜੂਗਾ, ਠੀਕ ਹੈ। ਤੇ ਉਦੋਂ ਉਹਨਾਂ ਦਾ ਕੰਮ ਡਨ ਹੋ ਜੂਗਾ। ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਇਹ ਟਰੈਕਟਰ ਕਰਨ ਤੋਂ ਬਾਅਦ ਤੇ 735 ਤਿਆਰ ਕਰ ਦਿਆਂਗੇ। 735 ਤਿਆਰ ਕਰਨ ਤੋਂ ਬਾਅਦ ਫਿਰ ਆਪਾਂ ਫਾਰਮ ਟਰੈਕ ਤਿਆਰ ਕਰਨ ਲੱਗਣਾ, ਠੀਕ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਮਿਲਾਂਗੇ ਅਗਲੇ ਵਲੌਗ ਦੇ ਵਿੱਚ ਤੇ ਅਗਲੀ ਵੀਡੀਓ ਦੇ ਵਿੱਚ।